ਮਹਾਰਾਜ ਜੀ ਦਾ ਪ੍ਰਕਾਸ਼ ਪਟਨੇ ਵਿਖੇ ਹੋਇਆ। ਸੱਤ ਸਾਲ ਦੀ ਅਵਸਥਾ ਤੱਕ ਗੁਰੂ ਜੀ ਪਟਨੇ ਵਿਖੇ ਬੜੀਆਂ ਚੋਰੀਆਂ ਕੀਤੀਆਂ ਨੇ।
ਹੂੰ।
ਜਿਸ ਸਥਾਨ ਤੇ ਆਪ ਜੀ ਬੈਠੇ ਹੋ, ਇਹ ਵੀ ਜਗ੍ਹਾ ਭਾਗਾਂ ਵਾਲੀ। ਧੰਨ ਗੁਰੂ ਨਾਨਕ ਦੇਵ ਜੀ ਜਦੋਂ ਪੂਰਬ ਦੇ ਯਾਤਰਾ ਕਰਦੇ ਪਟਨੇ ਵਿਖੇ ਆਏ, ਭਾਈ ਮਰਦਾਨੇ ਨੇ ਆਖਿਆ, ਭੁੱਖ ਲੱਗੀ ਹੈ, ਕੁਛ ਛਕਾਓ, ਨਹੀਂ ਤਾਂ ਮੇਰੇ ਸਾਹ ਰੁਕ ਜਾਣਗੇ।
ਸਟੈਂਡ ਕੱਢੀ, ਸਟੈਂਡ, ਸਟੈਂਡ।
ਗੁਰੂ ਜੀ ਨੇ ਇੱਕ ਵੱਟਾ ਚੁੱਕ ਕੇ ਫੜਾ ਦਿੱਤਾ। ਬੋਲੋ ਸਤਨਾਮ ਗੁਰੂ ਨਾਨਕ ਦੇਵ ਜੀ ਦੇ ਹੱਥ ਲੱਗਣ ਨਾਲ ਵੱਟਾ ਲਾਲ ਜਵਾਹਰ ਹੋ ਗਿਆ।
ਸ੍ਰੀ ਵਾਹਿਗੁਰੂ।
ਭਾਈ ਸਾਹਿਬ ਵੇਚਣ ਗਏ, ਮਗਰ ਕਿਸੇ ਨੇ ਮੁੱਲ ਨਹੀਂ ਦਿੱਤੀ। ਜਦੋਂ ਇਸ ਅਸਥਾਨ ਤੇ ਮੁਰਲੀਧਰ ਦੇ ਘਰ ਆਏ, ਸੁਨਿਆਰੇ ਦੇ, ਉਹਨਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਉਦੋਂ ਦਾ ਇੱਕ ਸੌ ਇੱਕ ਰੁਪਈਆ ਸਾਲਸ ਰਾਏ ਨੇ ਮੱਥਾ ਟੇਕਿਆ, ਕਹਿੰਦਾ ਮੋਲ ਨਹੀਂ, ਇਹ ਦਰਸ਼ਨੀ ਭੇਟਾ।
ਵਾਹਿਗੁਰੂ।
ਸਾਰੇ ਮਿਲ ਕੇ ਧੰਨ ਗੁਰੂ ਨਾਨਕ ਦੇਵ ਜੀ ਕੋਲ ਗਏ, ਜਿੱਥੇ ਗੁਰਦੁਆਰਾ ਸਾਹਿਬ ਗਊ ਘਾਟ ਹੈ। ਗੁਰੂ ਜੀ ਦੇ ਦਰਸ਼ਨ ਕਰਕੇ ਸਾਰਿਆਂ ਦੀ ਮੁਰਾਦ ਪੂਰੀ ਹੋਈ, ਬਚਨ ਬਿਲਾਸ ਹੋਏ। ਬੇਨਤੀ ਕੀਤੀ, ਮਹਾਰਾਜ ਸਾਡੇ ਘਰ ਵੀ ਪਵਿੱਤਰ ਕਰੋ, ਚਰਨ ਪਾਓ। ਧੰਨ ਗੁਰੂ ਨਾਨਕ ਦੇਵ ਜੀ ਗਊ ਘਾਟ ਸਾਹਿਬ ਤੋਂ ਚੱਲ ਕੇ ਇਸੀ ਅਸਥਾਨ ਤੇ ਮੁਰਲੀਧਰ ਸੁਨਿਆਰੇ ਦੇ ਘਰ ਆਏ। ਸੰਗਤ ਅਸਥਾਪਿਤ ਹੋਈ, ਇਸੇ ਕਰਕੇ ਜਗ੍ਹਾ ਦਾ ਨਾਂ ਪਿਆ ਸੰਗਤ ਸੁਨਾਰ ਟੋਲੀ। ਸੁਨਿਆਰਿਆਂ ਦਾ ਘਰ ਸੀ, ਬਾਜ਼ਾਰ ਸੁਨਿਆਰਿਆਂ ਦਾ ਸੀ, ਹੁਣ ਵੀ ਆਲੇ ਦੁਆਲੇ ਸੁਨਿਆਰੇ ਰਹਿੰਦੇ ਨੇ। ਆਪ ਜੀ ਦੀ ਅਰਦਾਸਾਂ ਗੁਰੂ ਜੀ ਪੂਰੀਆਂ ਕਰਨ, ਪਟਨਾ ਸਾਹਿਬ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਗੁਰੂ ਦੇ ਲੰਗਰ ਪ੍ਰਸਾਦ ਸੇਵਾ ਲਈ ਜਿਨ੍ਹਾਂ ਜਿਨ੍ਹਾਂ ਸਰਧਾ ਸੇਵਾ ਪਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ
ਵਾਹਿਗੁਰੂ।
ਫਤਿਹ। ਚਲੋ ਜੀ,
ਬੋਲੇ ਸੋ ਨਿਹਾਲ।
ਇਹ ਹੈ ਸਾਲਸ ਰਾਏ ਜੌਹਰੀ ਦਾ।
ਪੱਥਰ ਸੀ ਜਿਹੜਾ ਉਹ ਸਾਡੇ Guruharsahai ਤੋਂ ਅਸੀਂ ਆਏ ਨਾ।